ਇਹ ਜਿਹੜਾ ਬੀਬੀ ਦਾ ਅਕਾਲ ਚਲਾਣਾ ਹੋਇਆ, ਇਹ ਬਹੁਤ ਦਰਦਨਾਕ ਹੈ। ਤੇ ਇੱਕ ਦੋ ਹੋਰ ਆਦਮੀ ਇਹੋ ਜਿਹੇ ਜੋ ਬੀਬੀ ਸਟੂਡੈਂਟਸ ਦੇ ਨਾਲ ਚੰਗਾ ਵਿਹਾਰ ਨਹੀਂ ਸੀ ਕਰਦੇ, ਪਰ ਇੱਥੋਂ ਦੀ ਟ੍ਰਿਬਿਊਨ ਨੇ ਆਵਾਜ਼ ਬਾਹਰ ਨਿਕਲਣ ਨਹੀਂ ਦਿੱਤੀ ਹੈਗੀ, ਜਿਹੜੀ ਕਿ ਪੰਜਾਬ ਦੀ ਇੱਕ ਸਭ ਤੋਂ ਮੇਨ ਅਖਬਾਰ ਹੈਗੀ ਹੈ। ਫਿਰ ਪ੍ਰੈਸ ਨੇ ਆਪਣੇ ਆਪ ਦੇ ਉੱਤੇ ਪਾਬੰਦੀ ਲਾਈ ਹੋਈ ਹੈ ਕਿ ਇਸ ਕੇਸ ਨੂੰ ਰੋਸ਼ਨ ਨਹੀਂ ਕਰਨਾ। ਔਰ ਬੜੇ ਲੰਬੇ ਚਿਰ ਤੋਂ ਸਾਰੇ ਜਿੰਨੇ ਵੀ ਸਟੂਡੈਂਟਸ ਨੇ, ਉਹਨਾਂ ਦੇ ਮਨ ਦੇ ਵਿੱਚ ਡਰ ਵੀ ਹੈ, ਅਫਸੋਸ ਵੀ ਹੈ। ਤੇ ਫਿਰ ਹਰਿਆਣੇ ਦੇ ਵਿੱਚ ਇਹੋ ਜਿਹੇ ਜ਼ੁਲਮ ਦਾ ਨਤੀਜਾ ਕੱਢ ਕੇ ਜਿਹੜੇ ਪ੍ਰਿੰਸੀਪਲ ਹੈਗੇ ਹੈ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਮੈਨੂੰ ਅਫਸੋਸ ਹੈ ਕਿ ਪਟਿਆਲੇ ਦੀ ਜਿਹੜੀ ਪ੍ਰੈਸ ਹੈ, ਇਸ ਨੇ ਇਸ ਕੇਸ ਦੇ ਵਿੱਚ ਬਹੁਤ ਭਾਰੀ ਸੁਸਤੀ ਦਿਖਾਈ ਹੈ। ਪ੍ਰੈਸ ਦੇ ਉੱਤੇ ਬਹੁਤ ਵੱਡਾ ਧੱਬਾ ਲੱਗਦਾ ਹੈਗਾ। ਲੋਕਾਂ ਨੇ ਆਮ ਪਾਰਟੀ ਦੇ ਉੱਤੇ ਪੂਰਾ ਭਰੋਸਾ ਰੱਖਿਆ, ਪਰ ਇੱਧਰਲੇ ਪਾਸਿਓਂ ਵੀ ਅਫਸੋਸ ਹੈ ਕਿ ਆਮ ਆਦਮੀ ਪਾਰਟੀ ਵੀ ਇਸ ਗੰਭੀਰ ਮਸਲੇ ਦੇ ਉੱਤੇ ਚੁੱਪ ਹੋਈ ਖੜੀ ਹੈ।
ਹਾਂਜੀ, ਸੀਕੁਐਂਸ ਵਾਈਜ਼ ਲਿਖਿਆ ਜੀ।
ਇਹਦੇ ਤੇ ਐਫ ਆਈ ਆਰ ਰਜਿਸਟਰ ਹੋ ਜਾਊਗੀ?
ਇਹ ਤਾਂ ਹੋ ਜੂਗੀ ਬਿਲਕੁਲ ਜੀ।
ਨਹੀਂ, ਫਿਰ ਤੁਸੀਂ ਕਿਸੇ ਵਕੀਲ ਨੂੰ ਪੁੱਛ ਕੋਲ ਪੁੱਛੋ ਇਹ ਜਰਾ, ਸੋਢੀ ਸਾਹਿਬ ਨੂੰ ਪੁੱਛੋ, ਸਾਡੇ ਵਕੀਲ ਨੂੰ ਕਿੱਥੇ ਆ।
ਜੀ, ਇਹ ਸਰ ਜੀ। ਠੀਕ ਹੈ ਜੀ।
ਹਾਂ, ਉਹਨਾਂ ਨੂੰ ਕਹੋ ਕਿ ਇਹ ਪਰਚਾ ਬਣਾਉਣ ਇਹ।
ਠੀਕ ਪਰਚਾ ਬਣਾਉਣਾ ਹੈ, ਠੀਕ ਹੈ
ਹਾਂ, ਠੀਕ ਹੈ, ਇਹ ਬਹੁਤ ਅੱਛਾ ਹੈ, ਪਰ ਸੋਢੀ ਸਾਹਿਬ ਨੂੰ ਕਹੋ, ਮਾਨ ਸਾਹਿਬ ਨੇ ਕਿਹਾ ਇਹਦਾ ਪਰਚਾ ਬਣਾਓ।
ਜੀ।
ਹਾਂ
ਠੀਕ ਹੈ ਜੀ।
ਹਾਂਜੀ
ਮਾਨ ਸਾਹਿਬ, ਅੱਜ ਦੇ ਪ੍ਰੋਗਰਾਮ ਬਾਰੇ ਜਿਹੜਾ ਦੱਸ ਦਿਓ, ਤੁਸੀਂ ਪਹੁੰਚੇ ਪਟਿਆਲੇ ਯੂਨੀਵਰਸਿਟੀ 'ਚ ਧਰਨੇ ਤੇ ਪਹੁੰਚੇ ਹੋ।
ਹਾਂ, ਇਹ ਬਹੁਤ ਜਿਹੜੇ ਸਟੂਡੈਂਟਸ ਹੈ, ਇਹ ਵਿਚਾਰੇ ਬਹੁਤ ਔਖੇ ਹੋਏ ਹੋਏ ਹੈ ਕਿ ਇੰਨੇ ਚਿਰ ਦਾ ਇੱਕ ਬੀਬੀ ਨੇ ਆਪਣੀ ਜਾਨ ਲੈ ਲਈ ਹੈ, ਜੋ ਕਰਕੇ ਇੱਕ ਪ੍ਰੋਫੈਸਰ ਅਸ਼ਲੀਲ ਗੱਲਾਂ ਕਰਦਾ ਸੀਗਾ, ਅਜੇ ਵੀ ਕਰਦਾ ਹੈਗਾ, ਤੇ ਅਜੇ ਤੱਕ ਜਿਹੜੇ ਸਟੂਡੈਂਟਸ ਨੇ ਉਹਨਾਂ ਦੇ ਉੱਤੇ ਫੌਜਦਾਰੀ ਦੇ ਪਰਚੇ ਦੇਤੇ ਹੈ, ਪਰ ਜਿਹੜੇ ਪ੍ਰੋਫੈਸਰ ਨੇ ਉਨਤਾਈ ਕੀਤੀ ਹੈ ਉਹਦੇ ਉੱਤੇ ਅਜੇ ਤੱਕ ਕੋਈ ਐਕਸ਼ਨ ਨਹੀਂ ਲਿਆ ਗਿਆ। ਔਰ ਜਿਹੜੀ ਸਾਡੀ ਪ੍ਰੈਸ ਹੈਗੀ ਹੈ, ਉਸ ਨੇ ਵੀ ਇਸ ਜ਼ੁਲਮ ਨੂੰ ਹਾਈਲਾਈਟ ਨਹੀਂ ਕੀਤਾ, ਜਿਵੇਂ ਹਰਿਆਣੇ ਦੀ ਪ੍ਰੈਸ ਨੇ ਹਾਈਲਾਈਟ ਕੀਤਾ ਜਿਹੜਾ ਪ੍ਰਿੰਸੀਪਲ ਬੀਬੀਆਂ ਦੇ ਨਾਲ ਬੇਅਦਬੀ ਕਰਦਾ ਸੀਗਾ ਔਰ ਉਹਨਾਂ ਦੀ ਇੱਜ਼ਤ ਵੱਲ ਦੇਖਦਾ ਸੀਗਾ। ਸੋ ਜਿਹੜੀ ਆਮ ਪਾਰਟੀ ਦੇ ਐਮਐਲਏ ਹੈਗੇ ਹੈ, ਉਹ ਵੀ ਅੱਗੇ ਨਹੀਂ ਆਏ ਔਰ ਲੋਕਾਂ ਨੇ ਆਮ ਪਾਰਟੀ ਨੂੰ ਚੁਣਿਆ ਸੀ ਕਿ ਅਸੀਂ ਇੱਕ ਨਵੀਂ ਸਰਕਾਰ ਬਣਾਉਣਾ ਚਾਹੁੰਦੇ ਹਾਂ, ਤੇ ਅਜੇ ਤੱਕ ਸਰਕਾਰ ਨੇ ਇਹਦੇ ਵਿੱਚ ਡੱਕਾ ਨਹੀਂ ਤੋੜਿਆ, ਜਿਹੜਾ ਕਿ ਬਹੁਤ ਅਫਸੋਸਜਨਕ ਹੈ। ਤੇ ਅਸੀਂ ਇਸ ਕੇਸ ਨੂੰ ਫੌਜਦਾਰੀ ਦੇ ਤੌਰ ਦੇ ਉੱਤੇ ਪੇਸ਼ ਕਰਨਾ ਚਾਹੁੰਦੇ ਹਾਂ ਤੇ ਮੈਂ ਸਟੂਡੈਂਟਸ ਦੇ ਜਿਹੜੇ ਜ਼ਿੰਮੇਵਾਰ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਸਾਡੇ ਵਕੀਲ ਸਾਹਿਬ ਦੀ ਰਾਏ ਲਓ, ਜਿਹਦੇ ਨਾਲ ਇਹ ਪਰਚਾ ਬਣੇ ਤੇ ਅਸੀਂ ਫੌਜਦਾਰੀ ਦਾ ਕੇਸ ਇਹਦੇ ਉੱਤੇ ਦਰਜ ਕਰਵਾਈਏ। ਤੇ ਵਾਈਸ ਚਾਂਸਲਰ ਸਾਹਿਬ ਨੂੰ ਵੀ ਮੈਂ ਅਪੀਲ ਕਰਦਾ ਕਿ ਇੰਨੇ ਚਿਰ ਤੋਂ ਇਹ ਰੌਲਾ ਚੱਲ ਰਿਹਾ ਹੈ ਤੇ ਤੁਸੀਂ ਬਹੁਤ ਵੱਡੇ ਅਫਸਰ ਦੇ ਉੱਤੇ ਬੈਠੇ ਹੋ ਤੇ ਇਹਦੇ ਵਿੱਚ ਤੁਹਾਡੀ ਵੀ ਇਹ ਅਣਗਹਿਲੀ ਹੈ ਕਿ ਤੁਹਾਡੇ ਸਟੂਡੈਂਟਸ, ਜਿਹੜੇ ਤੁਹਾਡੇ ਬੱਚੇ ਹੈ, ਉਹ ਇੰਨੇ ਮਹੀਨਿਆਂ ਤੋਂ ਤੰਗ ਆ ਕੇ ਸੜਕਾਂ ਤੇ ਬੈਠੇ ਹੈ ਤੇ ਉਹਨਾਂ ਦੇ ਉੱਤੇ ਫੌਜਦਾਰੀ ਦੇ ਕੇਸ ਦਰਜ ਕਰਵਾ ਦਿੱਤੇ ਹੈ ਔਰ ਜਿਹੜਾ ਅਸਲੀ ਮੁਲਜ਼ਮ ਸੀ ਉਹਦੇ ਤੇ ਕੋਈ ਅਜੇ ਤੱਕ ਐਕਸ਼ਨ ਨਹੀਂ ਹੋਇਆ।
ਮਾਨ ਸਾਹਿਬ, ਮੈਸੇਜ ਭੇਜਿਆ ਜੀ ਸਰਕਾਰ ਨੇ ਐਜ਼ ਏ ਐਮਪੀ ਤੁਹਾਨੂੰ?
ਮਾਨ ਸਾਹਿਬ, ਅਯੋਧਿਆ ਜਾਓਗੇ ਜੀ? ਕੋਈ ਨਿਮੰਤਰਣ ਆਇਆ ਤੁਹਾਨੂੰ ਉੱਥੋਂ ਰਾਮ ਮੰਦਿਰ ਵਾਸਤੇ ਜੀ?
ਅਯੋਧਿਆ ਦੇਖੋ, ਮੰਦਿਰ ਬਣਾਉਣਾ ਬਹੁਤ ਅੱਛੀ ਚੀਜ਼ ਹੈ, ਪਰ ਕਿਸੇ ਦੀ ਮਸੀਤ ਤੋੜ ਕੇ ਭੰਨ ਕੇ ਉਹਦੇ ਤੇ ਮੰਦਿਰ ਬਣਾਉਣਾ ਮੈਂ ਸਮਝਦਾ ਕਿ ਬਹੁਤ ਨਜਾਇਜ਼ ਗੱਲ ਹੈ। ਜਿਵੇਂ ਦਰਬਾਰ ਸਾਹਿਬ ਦੇ ਉੱਤੇ ਇੰਦਰਾ ਗਾਂਧੀ ਨੇ ਫੌਜ ਦੇ ਨਾਲ ਉੱਨੀ ਸੌ ਚੁਰਾਸੀ ਦੇ ਵਿੱਚ ਹਮਲੇ ਕੀਤੇ ਸੀਗੇ, ਇਸੇ ਤਰ੍ਹਾਂ ਉੱਨੀ ਸੌ ਬਾਨਵੇਂ ਦੇ ਵਿੱਚ ਮੋਦੀ ਸਾਹਿਬ, ਜੋਸ਼ੀ ਸਾਹਿਬ ਤੇ ਬੀਜੇਪੀ ਤੇ ਆਰਐਸਐਸ ਦੇ ਜਿਹੜੇ ਬੰਦੇ ਸੀਗੇ, ਉਹਨਾਂ ਨੇ ਜਾ ਕੇ ਹਮਲਾ ਕੀਤਾ ਬਾਬਰੀ ਮਸਜਿਦ ਦੇ ਉੱਤੇ ਤੇ ਉਸ ਵਕਤ ਸੈਂਟਰ ਦੇ ਵਿੱਚ ਸਰਕਾਰ ਕਾਂਗਰਸ ਪਾਰਟੀ ਦੀ ਸੀ, ਉਦੋਂ ਪ੍ਰਾਈਮ ਮਿਨਿਸਟਰ ਨਰਸਿਮਹਾ ਰਾਓ ਸੀਗੇ ਤੇ ਉਹਨਾਂ ਦੇ ਕੋਲੇ ਜਦੋਂ ਗੱਲ ਪਹੁੰਚੀ ਤੇ ਉਹਨਾਂ ਦੇ ਜਿਹੜੇ ਅੱਗੇ ਪਹਿਰੇਦਾਰ ਸੀ ਉਹਨਾਂ ਨੇ ਕਿਹਾ ਕਿ ਨਰਸਿਮਹਾ ਰਾਓ ਅਜੇ ਸੁੱਤੇ ਪਏ ਹੈ। ਕਿ ਇਹ ਬਹੁਤ ਸ਼ਰਮ ਦੀ ਗੱਲ ਹੈ ਕਿ ਕਿਸੇ ਇਸਲਾਮਿਕ ਜਾਂ ਹੋਰ ਕਿਸੇ ਮਜ਼ਹਬ ਦਾ ਕੋਈ ਵੀ ਮੱਠ, ਮਸਜਿਦ, ਗੁਰਦੁਆਰਾ ਢਾਹ ਦੇਣਾ ਤੇ ਉਹਦੇ ਉੱਤੇ ਫੇਰ ਮੰਦਰ ਬਣਾ ਦੇਣਾ, ਜਿੰਨੇ ਵੀ ਇਸਲਾਮਿਕ ਮੁਲਕ ਹੈਗੇ ਹੈ ਉਹਨਾਂ ਨੇ ਅਜੇ ਤੱਕ ਪ੍ਰੋਟੈਸਟ ਨਹੀਂ ਕੀਤਾ, ਜਿਹੜਾ ਕਿ ਮੈਂ ਸਮਝਦਾ ਕਿ ਇਹ ਵੀ ਸਾਰੇ ਇਸਲਾਮਿਕ ਮੁਲਕਾਂ ਦੀ ਬਹੁਤ ਭਾਰੀ ਅਣਗਹਿਲੀ ਹੈ ਤੇ ਮੋਦੀ ਸਾਹਿਬ ਨੂੰ ਅਜੇ ਵੀ ਪਿੱਛੇ ਹਟ ਜਾਣਾ ਚਾਹੀਦਾ, ਕਿਉਂ ਕਰਕੇ ਜਿਹੜੀ ਸਾਡਾ ਸੰਵਿਧਾਨ ਹੈ ਉਹ ਧਰਮ ਨਿਰਪੱਖ ਹੈ, ਸੈਕੂਲਰ ਹੈ ਤੇ ਪ੍ਰਾਈਮ ਮਿਨਿਸਟਰ ਕਿਸੇ ਵੀ ਮੰਦਰ ਦਾ ਉਦਘਾਟਨ ਜਾਂ ਗੁਰਦੁਆਰੇ ਦਾ ਨਹੀਂ ਕਰ ਸਕਦਾ ਹੈਗਾ। ਇਹ ਕਨਸਟੀਟਿਊਸ਼ਨ ਆਫ ਇੰਡੀਆ ਹੈਗੀ ਹੈ।
ਮਾਨ ਸਾਹਿਬ, ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਗੱਠਜੋੜ ਹੋਇਆ ਜੀ ਉੱਥੇ ਚੰਡੀਗੜ੍ਹ ਦੇ ਵਿੱਚ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋਗੇ? ਇੱਕ ਆਪੋਜੀਸ਼ਨ ਹੀ ਖਤਮ ਕਰ ਦਿੱਤੀ ਗਈ ਹੈ ਪੰਜਾਬ ਦੇ ਵਿੱਚ।
ਪੰਜਾਬ 'ਚ ਸਰ ਕਿਸ ਤਰ੍ਹਾਂ ਲੱਗਦਾ ਹੈਗਾ? ਤੁਸੀਂ ਤਾਂ ਆਵਾਜ਼ ਉਠਾਉਂਦੇ ਰਹਿੰਦੇ
ਉਹ ਤਾਂ ਟੁੱਟਿਆ ਫੁੱਟਿਆ ਤਾਂ ਪਿਆ ਹੈਗਾ, ਕੋਈ ਇਹ ਅੱਗੇ ਤਾਂ ਚੱਲਦੀ ਨਹੀਂ ਹਨਾ।
ਜੀ।
ਜਿਵੇਂ ਇਹ ਕੇਸ ਅੱਗੇ ਨਹੀਂ ਚੱਲ ਰਿਹਾ, ਉਹ ਵੀ ਨਹੀਂ ਅੱਗੇ ਚੱਲ ਰਿਹਾ। ਮੇਰਾ ਮਤਲਬ ਹੈ ਕਿ ਠੰਡੇ ਬਸਤੇ ਦੇ ਵਿੱਚ ਹੈਗਾ, ਪਤਾ ਨਹੀਂ ਹੋਊਗਾ ਕਿ ਨਹੀਂ ਹੋਊਗਾ।
ਜੀ।
ਦੋ ਹਜ਼ਾਰ ਚੌਵੀ ਅ, ਲੋਕ ਸਭਾ ਇਲੈਕਸ਼ਨਾਂ ਨੂੰ ਲੈ ਕੇ ਕਿਵੇਂ ਪਾਰਟੀ ਦੀ ਤਿਆਰੀ ਹੈ, ਕਿਸ ਤਰ੍ਹਾਂ ਲੜੋਗੇ ਇਲੈਕਸ਼ਨ?
ਅਸੀਂ ਬੜੀ ਸੋਹਣੀ ਤਰ੍ਹਾਂ ਲੜਾਂਗੇ ਜੀ, ਬਹੁਤ ਕੰਮ ਕਰ ਰਹੇ ਹਾਂ ਤੇ ਅਸੀਂ ਜਿੱਤਾਂਗੇ ਵੀ ਤੇ ਕੰਮ ਵੀ ਬਹੁਤ ਅੱਛਾ ਕਰ ਰਹੇ ਹਾਂ।
ਪੰਥਕ ਮੁੱਦਿਆਂ ਦੇ ਵਿੱਚ ਜਿਵੇਂ ਸਿੱਖ ਜਿਹੜੇ ਸਿੱਖ ਬੰਦੀ ਰਿਹਾ- ਰਿਹਾਈਆਂ ਨੂੰ ਲੈ ਕੇ, ਸਿੱਖ ਕੈਦੀ ਜਿਹੜੇ ਹੈਗੇ ਆ, ਉਹਨਾਂ ਨੂੰ ਲੈ ਕੇ ਸਰਕਾਰ ਵੱਲੋਂ ਕੁਝ ਨਹੀਂ ਕੀਤਾ ਜਾ ਰਿਹਾ, ਕਿਸ ਤਰ੍ਹਾਂ ਦੇਖਦੇ ਹੋ?
ਮਾਨ ਸਾਹਿਬ, ਇਸ ਮੋਰਚੇ ਦੀ ਗੱਲ ਕਰੀਏ।
ਕੱਲ ਨੂੰ ਵੀ ਇੱਕ ਪ੍ਰੋਟੈਸਟ ਕਰ ਰਹੇ ਨੇ ਸਿੱਖ।
ਹਾਂ, ਜਿਹੜਾ ਇਹ ਬੀਬੀ ਬਾਨੋ ਦਾ ਕੇਸ ਹੈ ਉਹਦੇ ਵਿੱਚ ਤੁਸੀਂ ਦੇਖੋ ਕਿ ਉਮਰ ਕੈਦ ਹੋ ਗਈ ਸੀਗੀ, ਪਰ ਇਹ ਸਰਕਾਰ ਬਹੁਤ ਮੁਤੱਸਬੀ ਹੈਗੀ ਹੈ। ਇਸ ਨੇ ਪੰਦਰਾਂ ਅਗਸਤ ਜਿੱਦਣ ਆਜ਼ਾਦੀ ਦਾ ਦਿਵਸ ਮਨਾਇਆ ਜਾਂਦਾ, ਉਸ ਦਿਨ ਬੀਬੀ ਬਾਨੋ ਦੇ ਕਾਤਲ ਤੇ ਜਿਨ੍ਹਾਂ ਨੇ ਉਹਦੇ ਤੇ ਜਬਰ ਜਨਾਹ ਕੀਤਾ ਸੀ ਉਹ ਸਾਰੇ ਛੱਡਤੇ ਸੀਗੇ। ਤੇ ਜਿਹੜਾ ਸੁਪਰੀਮ ਕੋਰਟ ਨੇ ਹੁਣ ਫੈਸਲਾ ਕੀਤਾ ਕਿ ਇਹ ਬੰਦੀ ਵਾਪਸ ਜੇਲ੍ਹ ਦੇ ਵਿੱਚ ਜਾਣਗੇ, ਇਹਦੇ ਵਿੱਚ ਸਾਡੇ ਵਿੱਚ ਥੋੜੀ ਜਿਹੀ ਰੂਹ ਆਈ ਹੈ ਕਿ ਵਾਕਈ ਇਹ ਸੁਪਰੀਮ ਕੋਰਟ ਇਨਸਾਫ ਕਰ ਰਹੀ ਹੈ। ਪਰ ਉਹ ਦੋਸ਼ੀਆਂ ਨੇ ਕਿਹਾ ਕਿ ਅਸੀਂ ਸੁਪਰੀਮ ਕੋਰਟ ਤੋਂ ਹੋਰ ਦਿਨ ਮੰਗਦੇ ਹਾਂ ਕਿ ਸਾਨੂੰ ਦਿੱਤੇ ਜਾਣ, ਜਿਹੜਾ ਕਿ ਅਸੀਂ ਥੋੜੇ ਚਿਰ ਬਾਅਦ ਜੇਲ੍ਹ ਦੇ ਵਿੱਚ ਜਾਈਏ। ਇਹੋ ਜਿਹਾ ਬਕਵਾਸ ਕਰਨਾ ਸੁਪਰੀਮ ਕੋਰਟ ਨੂੰ ਬਿਲਕੁਲ ਨਹੀਂ ਚਾਹੀਦਾ ਕਿ ਇਹਨਾਂ ਨੂੰ ਕੋਈ ਵੀ ਰਾਹਤ ਦਿੱਤੀ ਜਾਵੇ ਤੇ ਇਹਨਾਂ ਨੂੰ ਫੌਰਨ ਜੇਲ੍ਹ ਦੇ ਵਿੱਚ ਦੇ ਕੇ ਤੇ ਕਸ਼ਮੀਰ ਦੇ ਜੇਲ੍ਹ ਦੇ ਵਿੱਚ ਜਾਂ ਲਦਾਖ ਦੇ ਜੇਲ੍ਹ ਦੇ ਵਿੱਚ ਇਹੋ ਜਿਹੇ ਦੋਸ਼ੀਆਂ ਨੂੰ ਭੇਜਣਾ ਚਾਹੀਦਾ।
ਮਾਨ ਸਾਹਿਬ, ਇੱਕ ਮੀਡੀਏਟਰ ਦੇ ਤੌਰ ਤੇ ਤੁਹਾਨੂੰ ਨਹੀਂ ਲੱਗਦਾ ਹੈਗਾ ਕਿਸੇ ਨਾ ਕਿਸੇ ਨੂੰ ਅੱਗੇ ਆਉਣਾ ਚਾਹੀਦਾ?
ਮਾਨ ਸਾਹਿਬ।
ਜਿਵੇਂ ਇਨਸਾਫ ਮੋਰਚਾ ਲੱਗਿਆ ਹੈ ਜੀ ਇਹ ਬੇਟੀ ਨੂੰ ਲੈ ਕੇ, ਤੇ ਯੂਨੀਵਰਸਿਟੀ ਦੇ ਵੱਲੋਂ ਸ਼ਾਇਦ ਕਿਤੇ ਨਾ ਕਿਤੇ ਕਮਿਊਨੀਕੇਸ਼ਨ ਗੈਪ ਸੋਚਦੇ ਹੋਗੇ ਕਿ ਵਿਦਿਆਰਥੀਆਂ ਤੇ ਯੂਨੀਵਰਸਿਟੀ ਦੇ ਵਿੱਚ ਕਮਿਊਨੀਕੇਸ਼ਨ ਗੈਪ ਆ, ਤੁਸੀਂ ਇੱਕ ਮੀਡੀਏਟਰ ਦੀ ਭੂਮਿਕਾ ਨਿਭਾਓ ਕਿ ਇਹ ਮਸਲੇ ਦੇ ਵਿੱਚ।
ਨਹੀਂ, ਮੇਰਾ ਅਜੇ ਤੱਕ ਸਟੇਚਰ ਇਹੋ ਜਿਹਾ ਨਹੀਂ ਹੈ ਕਿ ਮੈਂ ਮੀਡੀਏਟਰ ਬਣ ਕੇ ਇਹ ਗੱਲ ਕਰਾਂ।
ਸਰ, ਗਵਰਨਰ ਸਾਹਿਬ ਤਾਂ ਗੱਲ ਕਰ ਸਕਦੇ ਜੀ, ਕਿਉਂਕਿ ਵੀਸੀ ਸਾਹਿਬ ਤਾਂ ਗੱਲ ਹੀ ਨਹੀਂ ਸੁਣਦੇ ਵਿਦਿਆਰਥੀ
ਫਿਰ ਉਹਨਾਂ ਕੋਲੇ ਤਾਂ ਮੈਂ ਗੱਲ ਪਹੁੰਚਾਊਂਗਾ।
ਜੀ।
ਹਾਂ, ਉਹ ਤਾਂ ਮੈਂ ਕਰ ਸਕਦਾ, ਹਾਂਜੀ।
ਰਾਜਪਾਲ ਕੋਲੇ।
ਬਸ।